ਦੁਸਹਿਰਾ ਗਰਾਊਂਡ ਅਤੇ ਖੰਨਾ ਦੇ ਹੋਰ ਇਲਾਕਿਆਂ ਵਿੱਚ ਆਵਾਰਾ ਕੁੱਤਿਆਂ ਨੇ ਤਬਾਹੀ ਮਚਾ ਦਿੱਤੀ। ਇੱਕ ਹੀ ਦਿਨ ਵਿੱਚ ਬੱਚਿਆਂ ਸਮੇਤ 24 ਤੋਂ ਵੱਧ ਲੋਕਾਂ ਨੂੰ ਕੱਟਿਆ ਗਿਆ ਅਤੇ ਜ਼ਖਮੀ ਕਰ ਦਿੱਤਾ ਗਿਆ, ਜਿਨ੍ਹਾਂ ਵਿੱਚੋਂ ਇੱਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਉਸ ਨੂੰ ਪੀਜੀਆਈ ਰੈਫਰ ਕਰ ਦਿੱਤਾ ਗਿਆ। ਖੰਨਾ ਸ਼ਹਿਰ ਵਿੱਚ ਆਵਾਰਾ ਕੁੱਤਿਆਂ ਨੇ ਦਹਿਸ਼ਤ ਫੈਲਾ ਦਿੱਤੀ ਹੈ। ਇੱਕ ਦਿਨ ਵਿੱਚ 17 ਬੱਚਿਆਂ ਸਮੇਤ 24 ਲੋਕਾਂ ਨੂੰ ਕੱਟ ਕੇ ਜ਼ਖਮੀ ਕਰ ਦਿੱਤਾ। ਜ਼ਿਆਦਾਤਰ ਜ਼ਖਮੀਆਂ ਨੂੰ ਖੰਨਾ ਸਿਵਲ ਹਸਪਤਾਲ 'ਚ ਲਿਆਂਦਾ ਗਿਆ, ਜਿੱਥੇ
ਪੰਜ ਬੱਚਿਆਂ ਨੂੰ ਉੱਥੇ ਪੜੋਜ ਏ, ਪੰਜ ਬੱਚਿਆਂ ਨੂੰ ਵੱਢਿਆ, ਜਿਹੜੇ ਪੜੋਜ ਝੁੱਗੀ ਪਾ ਕੇ ਰਹਿ ਰਹੇ ਨੇ। ਇਹ ਹਾਦਸਾ ਪੜੋਜ 'ਚ ਹੋਇਆ।
बच्चे को कुत्ते ने काटा था और उसको कुत्ता काट लिया सर।
कितने बंदे को काटा?
कम से कम 10-15 बंदे को काटा सर।
बच्चे को कुत्ते खा गए।
कहाँ के रहने वाले हो आप?
जयपुर।
यहाँ पर किस वजह से आए?
दशहरा करने के लिए आए।
ਮੁੰਡੇ ਦੇ ਨਾ ਇੱਕ ਕੁੱਤੇ ਨੇ ਬਾਈਟ ਕਰ ਲਿਆ ਜੀ।
ਕਿਹੜੇ ਏਰੀਏ ਦੀ ਗੱਲ ਹੈ?
ਇਹ ਰਾਮਨਗਰ ਜੀ, ਲਲੇੜੀ ਰੋਡ ਤੇ।
ਤੇ ਕਿੰਨੇ ਕੁ ਜਣਿਆਂ ਨੂੰ ਕੁੱਤੇ ਨੇ ਕੱਟਿਆ?
ਇਹ ਤਾਂ ਉਰੇ ਤਾਂ ਬਹੁਤ ਕੇਸ ਆਏ ਨੇ, ਘੱਟੋ ਘੱਟ 10-15 ਕੇਸ ਨੇ ਇੱਥੇ ਤਾਂ।
ਉਹ ਕੁੱਤੇ ਨੇ ਨਾ ਬਹੁਤ ਜਵਾਕਾਂ ਨੂੰ ਵੱਢ ਲਿਆ, ਦੋ ਤਿੰਨ ਬੰਦਿਆਂ ਨੂੰ ਵੀ ਵੱਢ ਲਿਆ।
ਕਿੰਨੇ ਕੁ ਕੇਸ ਹੋਏ ਨੇ ਟੋਟਲ?
ਹਾਂ, ਹੁਣ ਸਾਡੇ ਅੱਖਾਂ ਦੇ ਸਾਹਮਣੇ ਜੀ ਹੋ ਗਏ ਸੱਤ ਅੱਠ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਕਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਦੁਸਹਿਰਾ ਗਰਾਊਂਡ ਅਤੇ ਖੰਨਾ ਦੇ ਹੋਰ ਇਲਾਕਿਆਂ ਵਿੱਚ ਆਵਾਰਾ ਕੁੱਤਿਆਂ ਨੇ ਤਬਾਹੀ ਮਚਾ ਦਿੱਤੀ। ਇੱਕ ਹੀ ਦਿਨ ਵਿੱਚ ਬੱਚਿਆਂ ਸਮੇਤ 24 ਤੋਂ ਵੱਧ ਲੋਕਾਂ ਨੂੰ ਕੱਟਿਆ ਗਿਆ ਅਤੇ ਜ਼ਖਮੀ ਕਰ ਦਿੱਤਾ ਗਿਆ, ਜਿਨ੍ਹਾਂ ਵਿੱਚੋਂ ਇੱਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਉਸ ਨੂੰ ਪੀਜੀਆਈ ਰੈਫਰ ਕਰ ਦਿੱਤਾ ਗਿਆ। ਖੰਨਾ ਸ਼ਹਿਰ ਵਿੱਚ ਆਵਾਰਾ ਕੁੱਤਿਆਂ ਨੇ ਦਹਿਸ਼ਤ ਫੈਲਾ ਦਿੱਤੀ ਹੈ। ਇੱਕ ਦਿਨ ਵਿੱਚ 17 ਬੱਚਿਆਂ ਸਮੇਤ 24 ਲੋਕਾਂ ਨੂੰ ਕੱਟ ਕੇ ਜ਼ਖਮੀ ਕਰ ਦਿੱਤਾ। ਜ਼ਿਆਦਾਤਰ ਜ਼ਖਮੀਆਂ ਨੂੰ ਖੰਨਾ ਸਿਵਲ ਹਸਪਤਾਲ 'ਚ ਲਿਆਂਦਾ ਗਿਆ, ਜਿੱਥੇ ਉਹਨਾਂ ਦਾ ਇਲਾਜ ਕੀਤਾ ਗਿਆ। ਇੱਕ ਬੱਚੇ ਦੇ ਚਿਹਰੇ ਤੇ ਗੰਭੀਰ ਸੱਟਾਂ ਲੱਗਣ ਤੋਂ ਬਾਅਦ ਉਸ ਨੂੰ ਪੀਜੀਆਈ ਰੈਫਰ ਕੀਤਾ ਗਿਆ। ਆਵਾਰਾ ਕੁੱਤਿਆਂ ਦੁਆਰਾ ਜ਼ਖਮੀ ਹੋਏ ਬੱਚਿਆਂ ਵਿੱਚੋਂ ਇੱਕ 1 ਸਾਲ ਦਾ, ਇੱਕ 1.5 ਸਾਲ ਦਾ ਅਤੇ ਇੱਕ 2 ਸਾਲ ਦਾ ਹੈ। ਅਮਲੋਹ ਰੋਡ ਤੇ ਦੁਸਹਿਰਾ ਗਰਾਊਂਡ, ਗੁਲਮੋਹਰ ਨਗਰ, ਕ੍ਰਿਸ਼ਨਾ ਨਗਰ, ਆਜ਼ਾਦ ਨਗਰ, ਸਬਜ਼ੀ ਮੰਡੀ ਵਿੱਚ ਆਵਾਰਾ ਕੁੱਤਿਆਂ ਨੇ ਲੋਕਾਂ ਨੂੰ ਵੱਢ ਕੇ ਜ਼ਖਮੀ ਕਰ ਦਿੱਤਾ ਹੈ। ਜ਼ਿਆਦਾਤਰ ਜ਼ਖਮੀ ਦੁਸਹਿਰਾ ਗਰਾਊਂਡ ਅਤੇ ਕ੍ਰਿਸ਼ਨਾ ਨਗਰ ਇਲਾਕੇ ਦੇ ਹਨ। ਲੋਕਾਂ ਦਾ ਕਹਿਣਾ ਹੈ ਕਿ ਇੱਕ ਹਲਕੇ ਹੋਏ ਕੁੱਤੇ ਨੇ ਵੱਢਿਆ ਹੈ।
और अभी, हाँ, अभी अग्रवाल हॉस्पिटल के अंदर जा रहे हैं सर अभी।
क्या बात हुई है बच्चे को?
ये बच्चे को कुत्ते ने काटा था और उसको कुत्ता काट लिया सर।
कितने बंदे को काटा?
कम से कम 10-15 बंदे को काटा सर।
अच्छा, क्या नाम है जी आपका?
नेगी।
अच्छा, क्या बात हुई है?
बच्चे को कुत्ते खा गए।
कहाँ के रहने वाले हो आप?
जयपुर।
यहाँ पर किस वजह से आए?
दशहरा करने के लिए आए।
दशहरे का मेला लगाने आए थे? कितना ज्यादा काटा है बच्चे को?
क्या?
कितना काटा है बच्चे को?
पूरा काट दिया, गाल कट गया है उसका पूरा।
क्या नाम है बच्चे का आपका?
लकी।
दशहरे का मेला लगाने आए थे यहाँ पर सामान बेचने। हाँ? कितने कितने बच्चों को काटा है, पता है कुछ?
उधर भर्ती हो रहे 10-12 बच्चे बच्ची।
ਵਿਪਨ ਕੁਮਾਰ ਜੀ।
ਕੀ ਗੱਲ ਹੋਈ ਹੈ?
ਮੁੰਡੇ ਦੇ ਨਾਲ ਇੱਕ ਕੁੱਤੇ ਨੇ ਬਾਈਟ ਕਰ ਲਿਆ ਜੀ।
ਕਿਹੜੇ ਏਰੀਏ ਦੀ ਗੱਲ ਹੈ?
ਇਹ ਰਾਮਨਗਰ ਜੀ, ਲਲੇੜੀ ਰੋਡ ਤੇ।
ਤੇ ਕਿੰਨੇ ਕੁ ਜਣੇ ਨੂੰ ਕੁੱਤੇ ਨੇ ਕੱਟਿਆ?
ਇਹ ਤਾਂ ਉਰੇ ਤਾਂ ਬਹੁਤ ਕੇਸ ਆਏ ਨੇ ਜੀ, ਘੱਟੋ ਘੱਟ 10-15 ਕੇਸ ਨੇ ਇੱਥੇ ਤਾਂ।
ਇੱਕੋ ਹੀ ਕੁੱਤੇ ਨੇ ਕੱਟਿਆ?
ਹਾਂਜੀ।
ਤੇ ਤੁਹਾਡੇ ਬੱਚੇ ਨੂੰ ਵੀ ਉਸੇ ਕੁੱਤੇ ਨੇ ਕੱਟਿਆ?
ਹਾਂਜੀ।
ਕੀ ਮੰਗ ਕੀ ਕਰਦੇ ਹੋ ਵੀ ਇਸ ਤਰ੍ਹਾਂ ਦੇ ਜਦੋਂ ਹਾਦਸੇ ਹੋ ਰਹੇ ਨੇ?
ਅਸੀਂ ਮੰਗ ਕਰਦੇ ਜੀ ਪ੍ਰਸ਼ਾਸਨ ਨੂੰ ਵੀ ਇਦਾਂ ਦੇ ਉਹਦੇ ਤੇ ਗੌਰ ਕਰੀ ਵੀ ਇਦਾਂ ਦੇ ਹਾਦਸੇ ਨਾ ਹੋਣ।
ਕੇਵਲ ਸਿੰਘ ਜੀ।
ਕੇਵਲ ਜੀ, ਕੀ ਗੱਲ ਹੋਈ ਹੈ?
ਗੱਲ ਇਹ ਹੋਈ, ਬਿਲਾਂ ਛੱਪੜੀ 'ਚ ਕੁੱਤਾ ਆਏਗਾ, ਉਹ ਹਲਕਿਆ ਹੋਇਆ। ਉਹ ਕੁੱਤੇ ਨੇ ਨਾ ਬਹੁਤ ਜਵਾਕਾਂ ਨੂੰ ਵੱਢ ਲਿਆ, ਦੋ ਤਿੰਨ ਬੰਦਿਆਂ ਨੂੰ ਵੀ ਵੱਢ ਲਿਆ।
ਕਿੰਨੇ ਕੁ ਕੇਸ ਹੋਏ ਨੇ ਟੋਟਲ?
ਹਾਂ, ਹੁਣ ਸਾਡੇ ਅੱਖਾਂ ਦੇ ਸਾਹਮਣੇ ਜੀ ਹੋ ਗਏ 7-8।
ਤੇ ਬੱਚੇ ਕਿੰਨੇ ਕੁ ਨੇ ਅੰਦਾਜ਼ਾ?
ਬੱਚੇ ਹੈਗੇ ਜੀ 4-5 ਬੱਚੇ ਨੇ ਜੀ। ਤੇ ਦੋ ਬੰਦੇ ਨੇ ਆਪਣੇ ਤੁਹਾਡੇ ਵਰਗੇ ਮੁੰਡੇ ਨੇ, 6 6 ਨੇ ਆ ਜੀ।
6 ਬੱਚਿਆਂ ਨੂੰ ਕੱਟਿਆ?
6 ਬੱਚੇ ਨੇ ਜੀ, ਉਹਨਾਂ ਦੇ ਮੂੰਹ ਪਾੜਤੇ ਆ ਸਾਰੀ, ਕੰਨ ਕੁੰਨ ਤੇ ਆਹ ਸਾਰੇ ਲੱਤਾਂ ਨੇ ਤੇ ਦੋ ਬੰਦੇ ਨੇ ਲੱਤਾਂ ਨੇ। ਹਾਂਜੀ।
ਹੁਣ ਕੀ ਮੰਗ ਕੀ ਕਰਦੇ ਹੋ?
ਅਸੀਂ ਤਾਂ ਮੰਗ ਇਹ ਕਰਦੇ ਆ ਵੀ ਉਹ ਕੁੱਤੇ ਨੂੰ ਜਾਂ ਚੁਕਾਇਆ ਜਾਵੇ, ਮਾਰਿਆ ਜਾਵੇ, ਤੇ ਹੋਰ ਦੇ ਜਵਾਕਾਂ ਨੂੰ ਗਾਲੂਗਾ ਉਹ। ਠੀਕ ਹੈ ਨਹੀਂ? ਨੁਕਸਾਨ ਕਰ ਰਿਹਾ, ਮਾਂ-ਬਾਪ ਰੋ ਰਹੇ ਨੇ ਉਹਨਾਂ ਦੇ। ਕੀ ਕਰੋਗੇ ਇਸ ਉੱਤੇ?
ਹਾਂਜੀ, ਮੇਰਾ ਨਾਮ ਹੈ ਜੀ ਰਕੇਸ਼ ਕੁਮਾਰ ਰਾਜਪੂਤ ਜੀ। ਪੜੋਸ 'ਚ ਦੁਸਹਿਰਾ ਲੱਗਣਾ ਹੈ, ਉਹ ਬੰਦੇ ਆਏ ਨੇ ਸਮਾਨ ਵੇਚਣ ਜੀ, ਖਿਲੌਣੇ ਖਿਲੌਣੇ ਜੇ, ਉਹਨਾਂ ਦੇ ਬੱਚਿਆਂ ਨੂੰ ਕੁੱਤਿਆਂ ਨੇ ਵੱਢਿਆ। ਸਿਰਫ ਇੱਕ ਕੁੱਤੇ ਨੇ ਵੱਢਿਆ, ਦੇਖ ਲਓ। ਪੰਜ ਬੱਚਿਆਂ ਨੂੰ ਉੱਥੇ ਪੜੋਸ 'ਚ, ਪੰਜ ਬੱਚਿਆਂ ਨੂੰ ਵੱਢਿਆ, ਜਿਹੜੇ ਪੜੋਸ 'ਚ ਝੁੱਗੀ ਪਾ ਕੇ ਰਹਿ ਰਹੇ ਨੇ। ਇਹ ਹਾਦਸਾ ਪੜੋਸ 'ਚ ਹੋਇਆ, ਜਿਹਦੇ ਬੱਚੇ ਪੰਜ।
ਛਡਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿਸੇ ਨੇ?
ਛੁਡਾਉਣ ਦੀ ਕੋਸ਼ਿਸ਼ ਕੀਤੀ ਹੈ ਜੀ, ਇੱਟ ਮਾਰੀ ਹੈ, ਭੱਜ ਹੀ ਨਹੀਂ ਰਿਹਾ ਸੀਗਾ ਉਹ। ਫਿਰ ਦੂਜੇ ਨੂੰ ਪੈ ਗਿਆ ਭੱਜ ਕੇ, ਫਿਰ ਜਾ ਕੇ ਤੀਜੇ ਨੂੰ ਪੈ ਗਿਆ। ਐਂ ਕਰੀ ਗਿਆ। ਇਹੀ ਮੰਗ ਕਰਦੇ ਆ ਜੀ ਸਰਕਾਰ ਤੋਂ ਕਿ ਜਿਹੜੇ ਹਲਕੇ ਹੋਏ ਕੁੱਤੇ ਨੇ, ਇਹਨਾਂ ਨੂੰ ਜਾਂ ਤਾਂ ਕੋਈ ਫੜਿਆ ਜਾਵੇ ਜਾਂ ਇਹਨਾਂ ਨੂੰ ਕਿਤੇ ਦੂਰ ਜਾ ਕੇ ਛੱਡਿਆ ਜਾਵੇ, ਐਸੀ ਜਗ੍ਹਾ ਤੇ ਕਿ ਜਿੱਥੇ ਇਨਸਾਨ ਨਾ ਰਹਿੰਦੇ ਹੋਣ, ਜਾਂ ਇਹਨਾਂ ਨੂੰ ਮਾਰ ਦਿੱਤਾ ਜਾਵੇ ਬਸ।